ਆਪਣੇ ਵੱਡੇ ਭਰਾਵਾਂ ਦਾ ਆਪਾਂ ਨੂੰ ਸਾਰਿਆਂ ਨੂੰ ਹੀ ਬਹੁਤ ਹੌਸਲਾ ਹੁੰਦਾ ਵਾ, ਕਿਉਂਕਿ ਜਿੱਥੇ ਲੋੜ ਪੈਣ ਤੇ ਵੱਡੇ ਭਰਾਵਾਂ ਨੇ ਖੜ ਜਾਣਾ ਨਾ, ਉੱਥੇ ਕੋਈ ਹੋਰ ਨਹੀਂ ਖੜ ਸਕਦਾ। ਤੇ ਵੱਡੇ ਭਰਾ ਦੇ ਲਈ ਇੱਕ ਗੱਲ ਆ ਕਿ ਲੋੜ ਪੈਣ ਤੇ ਸਭ ਤੋਂ ਪਹਿਲਾਂ ਜਿਹਨੂੰ ਯਾਦ ਕਰਾਂ, ਲੰਬੀਆਂ ਉਮਰਾਂ ਦੀ ਮੈਂ ਉਹਦੇ ਲਈ ਫਰਿਆਦ ਕਰਾਂ। ਔਖੇ ਸੌਖੇ ਵੇਲੇ ਪਿਓ ਵਾਂਗੂ ਮੂਹਰੇ ਖੜਦਾ ਏ, ਅੰਮੀ ਵਾਂਗੂ ਉਹ ਵੀ ਮੇਰੀ ਫਿਕਰ ਬਥੇਰੀ ਕਰਦਾ ਏ। ਜਿਹਦੇ ਅਹਿਸਾਨਾਂ ਉੱਤੇ ਮੇਰਾ ਰੋਮ ਰੋਮ ਕਰਜ਼ਾਈ ਆ, ਜਿਹੜਾ ਮੇਰਾ ਆੜੀ ਆ, ਜੋ ਮੇਰੀ ਮਾਂ ਆ, ਜੋ ਮੇਰਾ ਪਿਓ ਆ, ਉਹ ਕੋਈ ਹੋਰ ਨਹੀਂ, ਉਹ ਮੇਰਾ ਵੱਡਾ ਬਾਈ ਆ, ਉਹ ਮੇਰਾ ਵੱਡਾ ਬਾਈ ਆ।